ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਖਰਾਬ ਹੋਊਗਾ, ਸਾਰਾ ਬਾਜ਼ਾਰ ਬੰਦ ਹੋਊਗਾ। ਜੇ ਪੈਸੇ ਮਿਲ ਜਾਂਦੇ ਪ੍ਰਧਾਨ ਨੂੰ, ਫੇਰ ਤਾਂ ਚੱਲੀ ਜਾਂਦੀ, ਫੇਰ ਤਾਂ ਕੋਈ ਰੋਕ ਇਹਦਾ ਮਿਲੀ ਹੁਣ ਉਹਨੂੰ ਸਾਡੀ ਤਾਂ ਟਾਈਮ ਦੇ ਦਿਓ ਜੀ, ਅਸੀਂ ਜ਼ਿੰਮੇਵਾਰ ਬੰਦੇ ਆ ਯਾਰ, ਅਸੀਂ ਲਿਖ ਕੇ ਦੇ ਰਹੇ। EO ਸਾਹਿਬ, ਤੁਸੀਂ ਸਮਾਨ ਕੱਢਣ ਦਿਓ ਉਹਨੂੰ, ਸਮਾਨ ਕੱਢ ਕੇ ਤੁਸੀਂ ਆਪਣਾ ਕਰ ਦਿਓ, ਜੋ ਮਰਜ਼ੀ ਕਰ ਦਿਓ। ਦੂਜੇ ਤੁਸੀਂ 5 ਦਿਨਾਂ ਦਾ ਟਾਈਮ ਦਿਓ ਅਗਲੇ ਨੂੰ।
ਚਾਬੀ ਲੈ ਕੇ ਆਪ ਆਓ ਸਰ, ਇੱਕ ਦਿਨ ਨਹੀਂ ਸਰ, ਇੰਨਾ ਧੱਕਾ ਨਾ ਕਰੋ EO ਸਾਹਿਬ।
ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਨਜਾਇਜ਼ ਕਬਜ਼ੇ ਨੂੰ ਲੈ ਕੇ ਇਹ ਬਿਲਡਿੰਗ ਨਗਰ ਕੌਂਸਲ ਦੇ ਵੱਲੋਂ ਸੀਲ ਕਰ ਦਿੱਤੀ ਗਈ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਉਹ ਸਾਹਮਣੇ ਜਿਹੜੀ ਦੁਕਾਨ ਆ ਇਹ ਸੀਲ ਕਰ ਦਿੱਤੀ ਗਈ ਆ। ਇੱਧਰ ਭਾਰੀ ਫੋਰਸ ਬਲ ਮੌਜੂਦ ਆ, ਦਿਖਾਉਣੇ ਆ ਤਸਵੀਰਾਂ। ਨਗਰ ਕੌਂਸਲ ਦੇ ਐਮਸੀਆਂ ਵੱਲੋਂ ਟਾਈਮ ਮੰਗਿਆ ਜਾ ਰਿਹਾ, ਲਿਖ ਕੇ ਦਿੱਤਾ ਜਾ ਰਿਹਾ, ਪਰ EO ਮੰਨਣ ਨੂੰ ਤਿਆਰ ਨਹੀਂ। ਕਿੰਨੇ ਐਮਸੀਆਂ ਨੇ ਲਿਖ ਕੇ ਦਿੱਤਾ ਜੀ?
10 ਐਮਸੀਆਂ ਨੇ, ਸਾਰੇ ਬਾਜ਼ਾਰ ਨੇ ਲਿਖ ਕੇ ਦਿੱਤਾ ਜੀ।
ਨਹੀਂ ਹੋਣਾ ਚਾਹੀਦਾ।
ਹਾਂਜੀ, ਵੀ ਹਾਂਜੀ, ਟਾਈਮ ਤਾਂ ਦੇਣਾ ਚਾਹੀਦਾ ਇਹਨਾਂ ਨੂੰ 10 ਕੁਛ ਵੀ 10 ਦਿਨ ਦਾ ਹਫ਼ਤੇ। ਨਹੀਂ, ਨੋਟਿਸ ਪਤਾ ਨਹੀਂ, ਨੋਟਿਸਾਂ ਦਾ ਤਾਂ ਪਤਾ ਨਹੀਂ।
ਅੱਧੇ ਤੋਂ ਜ਼ਿਆਦਾ ਅਨਲੀਗਲ ਬਣੀਆਂ ਹੋਈਆਂ ਨੇ ਸ਼ਹਿਰ 'ਚ ਦੁਕਾਨਾਂ, ਅੱਧੇ ਤੋਂ ਜ਼ਿਆਦਾ ਅਨਲੀਗਲ ਬਣੀਆਂ ਹੋਈਆਂ ਨੇ ਦੁਕਾਨਾਂ।
ਇਹ ਅਨਲੀਗਲ ਕਹਿ ਤੱਕ
ਹਾਂ, ਸ਼ਹਿਰ ਦੇ ਵਿੱਚ ਬਹੁਤ ਦੁਕਾਨਾਂ ਨੇ ਜਿਹੜੀਆਂ ਅਨਲੀਗਲ ਨੇ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਜੇ।
21 ਮੀਟਰ ਦਾ ਤਾਂ ਪਾਸ ਕਰ ਦਿੱਤਾ ਵੀ 21 ਮੀਟਰ ਲੈਂਥ ਹੋਣੀ ਚਾਹੀਦੀ ਹੈ, ਉਚਾਈ। ਉਹਦਾ ਹਜੇ ਨੋਟੀਫਿਕੇਸ਼ਨ ਨਹੀਂ ਆਇਆ। ਹੋਰ ਕੋਈ ਲੀਗਲ ਨਹੀਂ ਹੈਗੀ, ਬਣੀ ਤਾਂ ਲੀਗਲ ਹੀ ਹੋਈ ਹੈ, ਬਸ ਉਚਾਈ ਦੀ ਚੱਕਰ ਹੈ ਵੀ 21 ਮੀਟਰ। ਉਹ ਭਗਵੰਤ ਮਾਨ ਜੀ ਨੇ ਪਾਸ ਕਰ ਚੁੱਕੇ ਨੇ ਬਿੱਲ। ਉਹ ਹਜੇ ਪਾਸ ਨਹੀਂ, ਕਮੇਟੀ ਕੋਲ ਨਹੀਂ ਪਹੁੰਚਿਆ ਉਹ। ਨਹੀਂ, ਫਿਰ ਪਾਸ ਹੈ, ਫਿਰ ਪਾਸ ਹੈ ਜੇ ਉਹ ਕਮੇਟੀ ਕੋਲ ਪਹੁੰਚ ਜਾਂਦਾ। ਭਗਵੰਤ ਮਾਨ ਜੀ ਦਾ ਹੀ ਪਾਸ ਕੀਤਾ ਹੋਇਆ ਬਿੱਲ ਹੈ, 21 ਮੀਟਰ ਦੀ ਲੈਂਥ ਦੀ ਅਪਰੂਵਲ ਦੇਤੀ।
ਕਮੇਟੀ ਕੋਲੇ ਦੁਕਾਨਦਾਰ
ਲੈਟਰ ਪਹੁੰਚ ਜਾਂਦਾ ਜੀ ਭਗਵੰਤ ਮਾਨ ਜੀ ਦਾ, ਜਿਹੜਾ ਉਹਨਾਂ ਨੇ ਪਾਸ ਕੀਤਾ ਬਿੱਲ 21 ਮੀਟਰ ਦੀ। ਮਹੀਨਾ ਹੋ ਗਿਆ ਸਰਕਾਰ ਨੂੰ ਪਾਸ ਹੋ ਚੁੱਕਿਆ। ਸਰਕਾਰ ਵੱਲੋਂ।
ਸਰਕਾਰ ਵੱਲੋਂ ਰੂਲ ਪਾਸ ਕੀਤਾ ਗਿਆ 21 ਮੀਟਰ ਵਾਲਾ, ਪਰ ਇਹ ਨਗਰ ਕੌਂਸਲ ਕੋਲੇ ਨਾ ਪਹੁੰਚਣ ਕਰਕੇ।
ਹਾਂ, ਕੋਈ ਇਲੀਗਲ ਕੁਛ ਨਹੀਂ ਹੈਗਾ ਇੱਥੇ, ਇਲੀਗਲ ਨਹੀਂ ਹੈਗਾ, ਸਿਰਫ ਲੈਂਥ ਦੀ ਚੱਕਰ ਹੈ। ਸਾਰਾ ਪਾਸ ਹੈ, ਇਹ ਸਾਰਾ ਅਪਰੂਵਲ ਹੈ।
ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਮਤਾ ਪਾ ਕੇ ਇੱਕ ਲਿਖ ਕੇ ਮਿਊਨਿਸਪੈਲਿਟੀ ਦੇ ਮੈਂਬਰਾਂ ਵੱਲੋਂ ਇਹ ਸਾਈਨ ਕੀਤੇ ਜਾ ਰਹੇ ਨੇ ਵੀ ਇਹ ਕਬਜ਼ਾ ਜਿਹੜਾ ਨਜਾਇਜ਼ ਕੀਤਾ ਜਾ ਰਿਹਾ।
ਇਹ ਕਿੰਨੇ ਐਮਸੀਆਂ ਨੇ ਲਿਖ ਕੇ ਦਿੱਤਾ
ਇਹ 10 ਐਮਸੀਆਂ ਨੇ ਲਿਖ ਕੇ ਦਿੱਤਾ ਜੀ, ਜ਼ਿੰਮੇਵਾਰੀ ਲੈ ਰਹੇ ਨੇ ਵੀ 10 ਦਿਨ।
EO ਸਾਹਿਬ ਬਾਕੀ ਕਬਜ਼ੇ ਛਡਾ ਰਹੇ?
ਜੇ ਇਹ ਗਲਤ ਪਾਈ ਜਾਂਦੀ ਹੈ ਨਾ, ਚਲੋ ਗਲਤ ਤਾਂ ਸੋ ਪਹਿਲਾਂ ਵੀ ਸਾਰੀਆਂ ਬਣੀਆਂ ਹੋਈਆਂ ਨੇ, ਵੀ ਚਲੋ ਇਕੱਲੇ ਇਸੇ ਤੇ ਕਾਰਵਾਈ ਕਰਨੀ ਆ। ਆਪਾਂ ਤਾਂ ਐਂ ਕਹਿੰਦੇ ਵੀ 10 ਦਿਨ ਦਾ ਟਾਈਮ ਦਿਓ, ਉਸ ਤੋਂ ਬਾਅਦ ਅਸੀਂ ਕੋਈ ਹੱਲ ਕੱਢ ਕੇ ਦਵਾ ਦਾਂਗੇ ਇਹਨਾਂ ਨੂੰ।
ਹੋਰ ਵੀ ਕਰਾਉਣੇ ਗੱਲ, EO ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ EO ਸਾਹਿਬ ਵੀ ਪਹੁੰਚੇ ਹੋਏ ਨੇ। EO ਸਾਹਿਬ
No comment ਜੀ, no comment, no comment ਜੀ, ਨੋ ਕਮੈਂਟਸ, ਨੋ ਕਮੈਂਟ।
ਉਹ ਕਹਿ ਰਹੇ ਵੀ ਲਿਖ ਕੇ ਦਿੱਤਾ ਹੋਇਆ ਸਾਡਾ 10 MC ਲਿਖ
ਨਹੀਂ ਨਹੀਂ, ਨੋ ਕਮੈਂਟਸ ਜੀ, ਨੋ comments. Sorry sorry, no comments.
EO ਸਾਹਿਬ ਆਪਣੇ ਭੱਜ ਰਹੇ ਨੇ, ਜਵਾਬ ਦੇਣ ਤੋਂ ਭੱਜ ਰਹੇ ਨੇ, ਪਰ ਐਮਸੀ ਸਾਹਿਬਾਨ ਲਿਖ ਕੇ ਦੇ ਚੁੱਕੇ ਨੇ ਵੀ ਇਹ
ਆਫਿਸ ਆ ਕੇ ਗੱਲ ਕਰੋ। ਨੋ ਕਮੈਂਟਸ, ਨੋ ਕਮੈਂਟਸ। ਨਹੀਂ, ਨੋ ਕਮੈਂਟਸ, ਨਹੀਂ ਨਹੀਂ, ਸੌਰੀ ਸੌਰੀ, ਨਹੀਂ ਨਹੀਂ, ਸੌਰੀ।
ਇਹੀ ਤਿੰਨੇ ਦੁਕਾਨਾਂ ਦੇ ਕਾਰਵਾਈ ਕਿਉਂ ਹੋ ਰਹੀ ਹੈ ਸਾਹਿਬ? EO ਸਾਹਿਬ ਕਿੰਨੇ
ਉਹਨਾਂ ਨੇ ਦੋਸ਼ ਲਾਇਆ ਜੀ ਵੀ ਜੇ ਉੱਥੇ ਪਹੁੰਚ ਜਾਂਦੇ ਦੁਕਾਨਦਾਰ, ਫਿਰ ਕਬਜ਼ਾ ਨਹੀਂ ਰੁਕਿਆ।
ਨਹੀਂ ਨਹੀਂ,
ਇਹ ਦੋਸ਼ ਲਾ ਰਹੇ ਨੇ ਦੁਕਾਨਦਾਰ।
ਸਹੀ ਗੱਲ ਕਰ।
ਅਗਰ ਦੁਕਾਨਦਾਰ ਮੌਕੇ ਤੇ ਪਹੁੰਚ ਜਾਂਦਾ ਤਾਂ ਸ਼ਾਇਦ ਹੀ ਉਰੇ ਕਬਜ਼ਾ ਕਰਨ ਵੀ ਨਾ ਆਉਂਦੇ। ਇਹ ਸ਼ਹਿਰ ਵਾਸੀਆਂ ਵੱਲੋਂ ਦੋਸ਼ ਲਾਇਆ ਜਾ ਰਿਹਾ। EO ਸਾਹਿਬ ਜਵਾਬਾਂ ਤੋਂ ਭੱਜਦੇ ਨਜ਼ਰ ਆ ਰਹੇ ਨੇ। EO ਸਾਹਿਬ ਆਪਣੇ ਜਵਾਬ ਦੇਣ ਤੋਂ ਭੱਜ ਚੁੱਕੇ ਨੇ। ਅਗਰ ਜੇ ਦੁਕਾਨਦਾਰਾਂ ਦਾ ਦੋਸ਼ ਆ, ਅਗਰ ਦੁਕਾਨਦਾਰ EO ਸਾਹਿਬ ਕੋਲੇ ਜਾਂ ਪ੍ਰਧਾਨ ਸਾਹਿਬ ਨੂੰ ਮਿਲ ਲੈਂਦੇ, ਸ਼ਾਇਦ ਇਹ ਕਬਜ਼ਾ ਨਾ ਹੁੰਦਾ। ਇਹ ਕਬਜ਼ਾ ਜਿਹੜਾ ਸਰਕਾਰੀ ਤੌਰ ਤੇ ਕੀਤਾ ਗਿਆ ਨਾ ਹੁੰਦਾ ਸ਼ਾਇਦ। ਇਹ ਕੁਝ ਦੋਸ਼ ਵੀ ਲਾ ਰਹੇ ਸ਼ਹਿਰ ਵਾਸੀ ਵੀ ਪ੍ਰਧਾਨ ਸਾਹਿਬ ਨੂੰ ਜਾਂ ਹੋਰ ਨੂੰ ਮਿਲੇ ਨਹੀਂ, ਤਾਂ ਕਰਕੇ ਰੋਕਿਆ ਗਿਆ।
ਹੋ ਸਕਦਾ ਜੀ, ਦੇਖੋ ਸਾਨੂੰ ਪਤਾ ਨਹੀਂ, ਵਿੱਚੋਂ ਗੱਲਾਂ ਨਿਕਲ ਕੇ ਆ ਰਹੀਆਂ ਨੇ ਕੋਈ ਇਹੋ ਜਿਹੀ। ਪਹਿਲਾਂ ਵੀ ਚਲੋ ਮਿਲੀ ਭੁਗਤ ਨਾਲ ਹੀ ਬੰਦੇ ਨੇ ਇਹੋ ਜਿਹੀਆਂ ਬਿਲਡਿੰਗਾਂ, ਤੁਹਾਨੂੰ ਪਤਾ ਹੈ ਤਾਂ ਸਾਰੀਆਂ ਇਹ ਨਜਾਇਜ਼ ਹੀ ਨੇ ਤਕਰੀਬਨ, ਹੈ ਕਮੇਟੀ ਦੇ ਹੱਦ ਤੋਂ ਅੰਦਰ ਆਈਆਂ ਹੋਈਆਂ ਨੇ।
ਇੱਕ ਹੋਰ ਐਮਸੀ ਵੀ ਮੌਜੂਦ ਨੇ ਕਰ। ਪਿੰਕੀ ਜੀ, ਪਿੰਕੀ ਜੀ, ਇਹ ਪਿੰਕੀ ਜੀ, ਆਹ ਦੋਸ਼ ਲਾਏ ਜਾ ਰਹੇ ਨੇ ਲੋਕਾਂ ਵੱਲੋਂ ਵੀ ਅਗਰ ਪ੍ਰਧਾਨ ਸਾਹਿਬ ਕੋਲੇ ਪੈਸੇ ਪਹੁੰਚ ਜਾਂਦੇ, ਸ਼ਾਇਦ ਇਹਨਾਂ ਨੂੰ ਨਾ ਰੋਕਦੇ।
ਹਾਂਜੀ।
ਇਦਾਂ ਦੇ
ਸਿੱਧੀ ਸਪਸ਼ਟ ਜੀ ਗੱਲ ਹੈ, ਖੜ ਜਾਓ। ਇਹ ਬਿਲਡਿੰਗ, ਹੈਲੋ ਵਿੱਕੀ ਜੀ ਇੱਕ ਮਿੰਟ, ਇਹ ਜਿਹੜੀ ਬਿਲਡਿੰਗ ਹੈ ਇਹ ਕੋਈ ਬਾਹਰੋਂ ਲਿਆ ਕੇ ਤਾਂ ਇੱਥੇ ਖੜੀ ਨਹੀਂ ਕਰੀ ਗਈ। ਉਹ ਜਦੋਂ ਬਿਲਡਿੰਗ ਬਣ ਰਹੀ ਸੀਗੀ, ਜੇ ਕਿ ਇਹ ਨਜਾਇਜ਼ ਸੀ ਫਿਰ ਬੰਦ ਕਿਉਂ ਦਿੱਤੀ ਹੈ? ਉਦੋਂ ਤਾਂ ਇਹਨਾਂ ਕੋਲ ਮਲਾਈ ਮਲੂਈ ਪਹੁੰਚਦੀ ਰਹਿੰਦੀ ਹੋਊਗੀ। ਹੁਣ ਜਿਹੜਾ ਕੀ ਹੈ, ਇੱਥੇ ਇੱਕ ਗੈਂਗ ਬਣਿਆ ਹੋਇਆ ਹੈਗਾ, ਉਹ ਚ ਕਮੇਟੀ ਦਾ ਜਿਹੜਾ ਇੱਕ ਰਿਟਾਇਰ ਮੁਲਾਜ਼ਮ ਹੈ ਕਰਸਾਨੂ ਗੁਲਾਟੀ, ਉਹ ਸਾਰਾ ਦਿਨ ਉਹਦਾ ਕੰਮ ਹੀ ਇਹੀ ਹੈ। ਉੱਥੇ ਇੱਕ ਮੈਡਮ ਹੈ ਸੇਖੋਂ, ਉਹਦੀ ਗਾਹਾਂ ਸੈਕਟਰੀ ਵਗੈਰਾ ਉੱਤੇ ਹਾਈ ਕੋਰਟ ਚ ਹੋਊ, ਸਰਕਾਰ ਚੋਂ ਇਹਨਾਂ ਨੇ ਇੱਕ ਗੈਂਗ ਬਣਾ ਰੱਖਿਆ। ਇਹ ਦੇਖ ਲੈਂਦੇ ਵੀ ਕਿਹੜਾ ਤਗੜਾ ਬੰਦਾ ਹੈਗਾ, ਉਹਦੇ ਤੁਰ ਜਾਂਦੇ ਨੇ ਵੀ ਇਹਦਾ ਮਾੜੀ ਮੋਟੀ ਆਹ ਤਰੁੱਟੀ ਹੈ, ਜੇ ਮਾੜੀ ਮੋਟੀ ਤਰੁੱਟੀ ਵਾਲੇ ਦਾ ਜੁਰਮਾਨਾ ਭਰਾ ਲਓ। ਹੁਣ ਇਹਨਾਂ ਨੂੰ 1 ਮਿੰਟ ਦਾ ਵੀ ਟਾਈਮ ਨਹੀਂ ਦਿੱਤਾ ਜਾ ਰਿਹਾ ਸੀ। ਇਹ ਸਾਰਾ ਕੁਝ ਕਰਨ ਦਾ, ਇਹ ਸਾਰਾ ਕੁਝ ਇਹ ਇੱਕ ਗੈਂਗ ਰੁਪਈਏ ਬਟੋਰਨ ਵਾਲਾ ਗੈਂਗ ਬਣਿਆ ਹੋਇਆ ਹੈਗਾ।
ਇਹ ਪਿੰਕੀ ਜੀ, ਇਹ ਅਗਰ ਜਿਵੇਂ ਦੋਸ਼ ਲਾ ਰਹੇ ਨੇ, ਇਹ ਦੋਸ਼ ਸੱਚੇ ਨੇ ਵੀ ਅਗਰ ਪਹੁੰਚ ਜਾਂਦਾ ਦੁਕਾਨਦਾਰ, ਉਹਨਾਂ ਨੂੰ ਮਲਾਈ ਦੇ ਦਿੰਦੇ, ਫਿਰ ਇਹ ਸ਼ਾਇਦ ਨਾ ਲਾਉਣ?
ਉਹ ਤਾਂ ਫਿਰ ਚੁੱਪ
ਸਾਰੇ ਸ਼ਹਿਰ 'ਚ ਦੁਕਾਨਾਂ ਏਦਾਂ ਬਣੀਆਂ ਨੇ। ਸਾਰੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਨੇ, ਸਾਰੀਆਂ ਦੇ ਨਕਸ਼ੇ ਪਾਸ ਨਹੀਂ ਹੈਗੇ। ਫਿਰ ਤਾਂ ਸਾਰਾ ਸ਼ਹਿਰ ਹੀ ਢਾਹ ਦਿਓ, ਸਾਰਾ ਸ਼ਹਿਰ ਹੀ ਸੀਲ ਕਰ ਦਿਓ। ਇਹਦਾ ਲੋਕਾਂ ਨੂੰ ਪਰੇਸ਼ਾਨ ਕਰਨ ਦੀ
ਕੌਣ ਕੌਣ ਬੰਦੇ ਪਰੇਸ਼ਾਨ ਕਰ ਰਹੇ?
ਪ੍ਰਧਾਨ ਕਰ ਰਿਹਾ ਜੀ ਮੌਕੇ ਦਾ, ਮਿਊਨਿਸਪਲ ਕਮੇਟੀ ਦਾ ਜਿਹੜਾ ਨਵਾਂ ਪ੍ਰਧਾਨ ਬਣਿਆ ਹੈ, ਉਹ ਪੈਸੇ ਖਾਣ ਦੇ ਮਾਰੇ ਪੁਰਾਣੀਆਂ ਦੁਕਾਨਾਂ ਨੂੰ ਸੀਲ ਕਰਕੇ, ਸਾਰੇ ਬਾਜ਼ਾਰ ਨੂੰ ਸੀਲ ਕਰਕੇ ਪੈਸਾ ਖਾਣ ਦਾ ਢੰਗ ਹੈ, ਹੋਰ ਕੁਝ ਨਹੀਂ ਹੈਗਾ। 20 20 25 25 ਸਾਲ ਹੋ ਗਏ ਦੁਕਾਨਾਂ ਬਣੇ ਨੂੰ, ਅੱਜ ਇਹ ਬੰਦ ਕਰ ਰਹੇ ਨੇ। ਕਾਰੋਬਾਰ ਲੋਕਾਂ ਦੇ ਪਹਿਲਾਂ ਨਹੀਂ ਹੈਗੇ, ਕੰਮ ਲੋਕਾਂ ਨੇ ਪਹਿਲਾਂ ਫੇਲ ਨੇ। ਜਿਹੜੇ ਲੋਕ ਰੋਟੀ ਖਾਂਦੇ, ਫਿਰ ਲੋਕ ਖੁਦਕੁਸ਼ੀਆਂ ਕਰਦੇ ਨੇ, ਫਿਰ ਲੋਕ ਧਰਨੇ ਲਾਉਂਦੇ ਨੇ, ਫਿਰ ਇਹ ਲੋਕ ਪਰਚੇ ਦਿੰਦੇ ਨੇ। ਚਾਹੁੰਦੇ ਕੀ ਹੈ ਸਰਕਾਰ? ਕੀ ਚਾਹੁੰਦੀ ਹੈ? ਕੀ ਅਪੇਕਸ਼ਾ ਕਰਦੀ ਹੈ ਲੋਕਾਂ ਤੋਂ? ਦੱਸੋ ਕੀ ਚਾਹੁੰਦੀ ਹੈ? ਵੀ ਅਸੀਂ ਦੁਕਾਨਾਂ ਬੰਦ, ਸਾਰੀ ਮਾਰਕੀਟ ਬੰਦ ਕਰ ਦਈਏ, ਸਾਰਾ ਬਾਜ਼ਾਰ ਬੰਦ ਕਰ ਦਈਏ?
ਅਗਰ ਨਹੀਂ ਸੁਣਵਾਈ ਹੁੰਦੀ ਤਾਂ ਬਾਜ਼ਾਰ ਬੰਦ?
ਸਾਰਾ ਬਾਜ਼ਾਰ ਬੰਦ ਕਰਾਂਗੇ ਜੀ, ਸਾਰਾ ਸੰਗਰੂਰ ਸ਼ਹਿਰ। ਅਸੀਂ ਦੁਕਾਨਦਾਰਾਂ ਦੇ ਨਾਲ ਹੈ ਜੀ। ਇੱਕ ਇੱਕ ਅਸੀਂ 10 ਐਮਸੀ ਦੁਕਾਨਦਾਰਾਂ ਦੇ ਨਾਲ ਹੈ। ਸਾਰੇ ਜਿੰਨੇ ਐਮਸੀ ਅਸੀਂ ਸਾਰੇ ਨਾਲ ਹੈ ਦੁਕਾਨਦਾਰਾਂ ਦੇ।
ਦੁਕਾਨਦਾਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਬਾਈ ਜੀ, ਕੀ ਗੱਲ ਹੋ ਗਈ ਹੈ ਕਿ ਕਿਉਂ ਬੰਦ ਤਾਲਾ ਲਾਉਣ ਆ ਗਏ?
ਅਸੀਂ ਤਾਂ ਜੀ ਬਰਨਾਲੇ ਤੋਂ ਆਏਂਗੇ, ਸਾਨੂੰ ਨਹੀਂ ਪਤਾ ਸੀ। ਇਸ ਤਾਂ ਜਿਹੜੇ ਬਾਕੀ ਬਿਲਡਿੰਗਾਂ ਦੇਖ ਕੇ ਆਪਦੀ ਬਿਲਡਿੰਗ ਬਣਾ ਲਈ ਸੀਗੀ। ਸਾਨੂੰ ਕੀ ਕਾਰਵਾਈ, ਪਹਿਲਾਂ ਨੋਟਿਸ ਆਇਆ ਸੀ, ਅਸੀਂ ਉਹਨਾਂ ਦਾ ਜਵਾਬ ਦੇਣ ਲੈਣ ਗਈ ਕੱਲ ਗਏ ਸੀ। ਜਿਹੜਾ ਨਵਾਂ ਕਾਨੂੰਨ ਆਇਆ ਸੀ, ਉਹਦੇ ਵਿੱਚ ਪਾਸ ਹੁੰਨੇ ਆ। ਅਸੀਂ ਇਹਨਾਂ ਨੂੰ ਕਿਹਾ ਜੋ ਹੈ ਅਸੀਂ ਭਰਨ ਨੂੰ ਤਿਆਰ ਹੈਗੇ, ਪਰ ਸਾਨੂੰ ਕਹਿੰਦੇ ਤੁਹਾਡੀ ਕੋਈ ਸੀਲ ਨਹੀਂ ਕਰਦੇ, ਕੁਝ ਨਹੀਂ। ਅੱਜ ਇੱਕਦਮ ਹੀ ਸੀਲ ਕਰਨ ਵਾਸਤੇ ਆ ਗਏ। ਬਾਕੀ ਜਦੋਂ ਅਸੀਂ ਇਹਨਾਂ ਨੂੰ ਮਿਲਾਂਗੇ, ਅਸੀਂ ਤੁਹਾਨੂੰ ਅੱਗੇ ਦੱਸ ਸਕਦੇ ਹਾਂ।
ਕੋਈ ਪੈਸੇ ਦੀ ਮੰਗ ਵੀ ਕੀਤੀ?
ਨਹੀਂ, ਕੋਈ ਐਸੀ ਸਾਨੂੰ ਪੈਸੇ ਦੀ ਮੰਗ ਨਹੀਂ ਜੀ। ਸਾਡੇ ਲਈ ਕੀ, ਸਾਡੇ ਕੋਲ ਨੋਟਿਸ ਆਇਆ ਸੀਗਾ, ਅਸੀਂ ਗੱਲ ਕਰਾਂਗੇ। ਹੁਣ ਜਾਵਾਂਗੇ, ਪ੍ਰਧਾਨ ਜੀ ਕੋਲੇ ਵੀ ਜਾਵਾਂਗੇ, EO ਸਾਹਿਬ ਕੋਲੇ ਵੀ।
EO ਸਾਹਿਬ ਕਹਿੰਦੇ ਵੀ ਚਾਰ ਨੋਟਿਸ ਕੱਢ ਚੁੱਕੇ ਪਹਿਲਾਂ।
EO ਸਾਹਿਬ ਦਾ ਸਾਡੇ ਕੋਲ ਇੱਕ ਨੋਟਿਸ ਜ਼ਰੂਰ ਆਇਆ, ਅਸੀਂ ਐਕਸੈਪਟ ਕਰਦੇ ਹਾਂ, ਪਰ ਜਦੋਂ ਬਾਕੀ ਨੋਟਿਸ ਬਾਰੇ ਸਾਨੂੰ ਨਹੀਂ ਪਤਾ। ਅਸੀਂ ਜਾਵਾਂਗੇ ਹੁਣ EO ਸਾਹਿਬ ਨਾਲ ਕੱਲ ਬੈਠ ਕੇ ਮੀਟਿੰਗ ਕਰਦੇ ਹਾਂ। ਜੋ EO ਸਾਹਿਬ ਜਾਂ ਪ੍ਰਧਾਨ ਜੀ ਕਹਿਣਗੇ ਜਾਂ ਜੋ ਬਾਜ਼ਾਰ ਕਹੂਗਾ, ਜੋ ਆਹ ਚਾਰ ਭਾਈ ਮੇਰੇ ਨਾਲ ਇੱਥੇ ਖੜੇ ਨੇ, ਉਹਨਾਂ ਦਾ ਮੈਂ ਸ਼ੁਕਰੀਆ ਅਦਾ ਵੀ ਕਰਦਾ, ਜੋ ਕਹਿਣਗੇ ਮੈਂ ਕਰਨ ਨੂੰ ਤਿਆਰ ਹਾਂ।
ਕਿਉਂਕਿ ਤੁਹਾਡੇ ਹੱਕ ਦੇ ਵਿੱਚ 10 ਐਮਸੀ ਨਿੱਤਰ ਗਏ।
ਮੈਂ ਪੂਰੇ ਨਿੱਤਰ ਕੇ ਆਏ ਨੇ, ਰਾਜੂ ਵੀਰ ਜੀ ਖੜੇ ਨੇ, ਹੋਰ 10 ਬੰਦੇ ਖੜੇ ਨੇ ਪੂਰੇ, ਉਹਨਾਂ ਨੇ ਸਾਡੀ ਸਪੋਰਟ ਕੀਤੀ। ਬਹੁਤ ਬਹੁਤ ਉਹਨਾਂ ਉਰੇ ਆਉਂਦੇ ਮੈਂ ਧੰਨਵਾਦ ਵੀ ਕਰਦਾ ਉਹਨਾਂ ਦਾ, ਔਰ ਮਿਹਰਬਾਨੀ ਹੈ। ਪ੍ਰਿੰਸ ਪ੍ਰਧਾਨ ਜੀ ਵੀ ਆ ਰਹੇ ਨੇ, ਉਹ ਗੱਲ।
ਪੁਰਾਣੇ ਜਿਹੜੇ ਪ੍ਰਧਾਨ ਨੇ ਪ੍ਰਿੰਸ ਜੀ, ਉਹ ਵੀ ਪਹੁੰਚ ਚੁੱਕੇ ਨੇ। ਕੋਸ਼ਿਸ਼ ਕਰਾਂਗੇ ਕਿਉਂਕਿ ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਇਹ ਕਾਰਵਾਈ ਕੀਤੀ ਗਈ ਆ?
ਦੇਖੋ, ਮੈਨੂੰ ਹੁਣੀ ਸੁਨੇਹਾ ਆਇਆ ਸੀ ਇਸ ਚੀਜ਼ ਦਾ, ਅਸੀਂ ਪਹੁੰਚੇ ਹਾਂ, ਇਸ ਚੀਜ਼ ਦਾ ਗੱਲਬਾਤ ਕਰਦੇ ਹਾਂ, ਪਰ ਇਹ ਧੱਕਾ ਬਿਲਕੁਲ ਦੁਕਾਨਦਾਰਾਂ ਦੇ ਨਾਲ। ਮੈਨੂੰ ਜਗਜੀਤ ਕਾਲਾ ਐਮਸੀ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਵੀ ਨਾਭਾ ਇੱਦਾਂ ਵੀ ਨਾਮ ਲੈ ਰਹੇ ਨੇ। ਔਰ ਮੈਂ ਸਮਝਦਾ ਜਿੱਥੇ ਤੱਕ ਹੈਗਾ ਇਹ ਖੁੱਲ੍ਹ ਕੇ ਵੀ ਇਹ ਜੇ ਇੱਕ ਸੇਖੋਂ ਮੈਡਮ ਹੈ ਸੰਗਰੂਰ ਦੀ, ਕੋਈ ਪਿੱਛੇ ਸੋਸ਼ਲ ਮੀਡੀਆ ਦੇ ਉੱਪਰ ਹੀ ਚੱਲੀ ਸੀ, ਉਹਦੇ ਕਹਿਣ ਤੇ ਐਕਸ਼ਨ ਹੋ ਰਿਹਾ। ਪ੍ਰਸ਼ਾਸਨ ਨੂੰ ਪੁੱਛਣਾ ਨੇ ਸੇਖੋਂ ਮੈਡਮ ਕੀ ਚੀਜ਼ ਹੈ ਸ਼ਹਿਰ 'ਚ, ਕਿਉਂ ਕੋਈ ਪ੍ਰਸ਼ਾਸਨਿਕ ਚੀਜ਼ ਹੈ ਜਾਂ ਕੋਈ ਉਹ ਐਮਸੀ ਹੈ ਜਾਂ ਕੋਈ ਇਹਦਾ ਕਿਉਂ ਕਾਰਵਾਈ ਹੋ ਰਹੀ ਹੈ? ਸਾਨੂੰ ਕਲੀਅਰ ਕਰੇ ਸਰਕਾਰ ਬੈਠ ਕੇ ਇਸ ਚੀਜ਼ ਦੇ। ਇੱਕ ਬੰਦੇ ਦੇ ਕਹੇ ਤੇ ਸ਼ਿਕਾਇਤਾਂ ਤੋਂ ਇਦਾਂ ਦੀ ਕਾਰਵਾਈ ਹੋ ਰਹੀ ਹੈ ਵੀ ਦੁਕਾਨਦਾਰ ਨੂੰ ਬੁਲਾ ਕੇ ਪੁੱਛਿਆ ਗਿਆ। ਟੈਕਸ ਪੇਅਰ ਹਾਂ ਅਸੀਂ, ਹਾਊਸ ਟੈਕਸ ਭਰ ਰਹੇ ਹਾਂ, ਪ੍ਰਾਪਰਟੀ ਟੈਕਸ ਭਰ ਰਹੇ ਹਾਂ, ਸਾਰੇ ਟੈਕਸ ਅਸੀਂ ਪੇ ਕਰ ਰਹੇ ਹਾਂ, ਇੱਕ ਬੰਦੇ ਦੇ ਕਹੇ ਤੇ ਤਾਂ ਕਾਰਵਾਈ ਕਿਉਂ ਹੋ ਰਹੀ ਹੈ ਇਸ ਚੀਜ਼ ਦੀ? ਸਾਨੂੰ ਸਮਝ ਨਹੀਂ ਆ ਰਹੀ ਇਸ ਚੀਜ਼ ਦੀ।
ਅਗਰ ਨਹੀਂ ਸੁਣਵਾਈ ਹੁੰਦੀ ਫਿਰ ਕੋਈ ਧਰਨਾ ਵਗੈਰਾ ਜਾਂ ਹੋਰ ਕੋਈ?
ਜੀ ਬਿਲਕੁਲ, ਦੁਕਾਨਦਾਰਾਂ ਫੈਸਲਾ ਜਿਸ ਤਰ੍ਹਾਂ ਆਇਆ, ਕੋਈ ਧਰਨਾ ਕਰਨਾ ਹੈ, ਬੰਦ ਦੀ ਕਾਲ ਕਰਨੀ, ਬਿਲਕੁਲ ਅਸੀਂ ਕਰਨੀ ਜਿੱਦਾਂ ਇਸ ਚੀਜ਼ ਦਾ। ਅਸੀਂ ਐਮਐਲਏ ਸੰਗਰੂਰ ਨੂੰ ਇਸ ਤੋਂ ਬਾਅਦ ਮਿਲੇ ਸੀ, ਉਹਨਾਂ ਕਿਹਾ ਇਦਾਂ ਦੀ ਕੋਈ ਗੱਲ ਨਹੀਂ ਹੈ ਵੀ ਦੁਕਾਨਾਂ ਬਣਾਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਲੇਕਿਨ ਐਮਐਲਏ ਨੂੰ ਇੱਕ ਸਾਈਡ ਤੇ ਕਰਕੇ ਇੱਕ ਪ੍ਰਸ਼ਾਸਨ ਜਿਹੜਾ ਹੈ ਇੱਕ ਮੇਨ ਮੈਡਮ ਦੀ ਮੰਨ ਕੇ ਇਦਾਂ ਕਾਰਵਾਈ ਕਰ, ਬੜਾ ਇਹ ਕੁਐਸਚਨ ਮਾਰਕ ਹੈ ਇਸ ਚੀਜ਼ ਦਾ ਵੀ ਇਦਾਂ ਦਾ ਕੀ ਗੱਲ ਹੈ ਇਹਦੇ ਵਿੱਚ।
ਤਾਰਾ ਜੀ, ਤੁਸੀਂ ਅਕਸਰ ਸਵਾਲ ਉਠਾਉਂਦੇ ਰਹਿੰਦੇ ਹੋ।
ਇੱਕ ਪਾਸੇ ਸਰਕਾਰਾਂ ਨੋਟੀਫਿਕੇਸ਼ਨ ਜਾਰੀ ਕਰ ਰਹੀਆਂ, ਬਿਲਡਿੰਗ ਬਾਈਲੋ ਨਵੇਂ ਆ ਰਹੇ ਨੇ, 21 ਮੀਟਰ ਲੈਂਥ ਅਲਾਉ ਕਰ ਰਹੇ ਨੇ, ਸੜਕਾਂ ਜਿਹੜੀ ਜਿੱਥੇ ਸੜਕਾਂ ਦਾ 20 ਮੀਟਰ ਜਾਂ 10 ਮੀਟਰ ਦੀ ਸਰਕਾਰ ਛੂਟਾਂ ਕਰ ਰਹੀ ਹੈ ਹਰ ਚੀਜ਼ ਦਾ, ਪਰ ਇਨ ਬਿਟਵੀਨ ਪ੍ਰਸ਼ਾਸਨ ਇਦਾਂ ਨਹੀਂ ਕਰਨਾ ਬੜੀ ਹਾਸੋਹੀਣੀ ਗੱਲ ਹੈ। ਸਰਕਾਰ ਦੇ ਨਿਯਮਾਂ ਨੂੰ ਛਿੱਕੇ ਟੰਗ ਕੇ ਨਵੇਂ ਨਿਯਮ ਸਰਕਾਰ ਨੇ ਬਣਾਏ ਨੇ। ਉਹ ਅਨੰਦਪੁਰ ਦੇ ਜਿਹੜਾ ਚੱਲ ਰਿਹਾ ਆਪਣਾ ਸ਼ਹੀਦੀ ਮੇਲਾ, ਉਹਦੇ ਕਰਕੇ ਜਿਹੜਾ ਲੇਟ ਹੈ, ਜਿਹੜਾ ਲੇਟ ਤੌਰ ਤੇ ਨਹੀਂ ਆਇਆ ਸਰਕਾਰ ਦੇ, ਪਰ ਸਾਰੇ ਮਤੇ ਵਿਧਾਨ ਸਭਾ ਪਾਸ ਹੋ ਚੁੱਕੇ ਨੇ, ਪਰ ਉਹਦੇ ਬਾਵਜੂਦ ਪ੍ਰਸ਼ਾਸਨ ਤਾਂ ਕਾਰਵਾਈ ਕਰ ਰਹੀ ਹੈ। ਜ਼ਰੂਰ ਕੁਐਸਚਨ ਮਾਰਕ ਹੈ ਵੀ ਇਸ ਚੀਜ਼ ਦਾ ਅਸੀਂ ਕਰ ਰਹੇ ਹਾਂ ਇਸ ਚੀਜ਼ ਦਾ।
ਤਾਰਾ ਜੀ, ਕਿਵੇਂ ਦੇਖਦੇ?
ਦੇਖੋ ਜੀ, ਜਿਹੜੀਆਂ ਇਹ ਕਾਰਵਾਈਆਂ ਨੇਗੀਆਂ ਕਿਸੇ ਪ੍ਰੈਸ਼ਰ ਹਿੱਤ ਹੋ ਰਹੀਆਂ ਨੇਗੀਆਂ, ਕਿਉਂਕਿ ਸਾਰੇ ਸ਼ਹਿਰ ਦੇ ਜਿਹੜੇ ਲੋਕ ਨੇਗੇ ਉਹ ਇਸ ਚੀਜ਼ ਦੇ ਵਿਰੁੱਧ ਨੇਗੇ, ਕਿਉਂਕਿ ਜਿਹੜੀ ਇਹ ਕੋਈ ਚੀਜ਼ ਅਗਰ ਕੋਈ ਗਲਤ ਬਣਦੀ ਹੈ ਜਾਂ ਕੁਝ ਹੁੰਦੀ ਆ, ਉਹ ਜਦੋਂ ਸ਼ੁਰੂ ਦੇ ਵਿੱਚ ਹੁੰਦੀ ਆ ਤਾਂ ਉਹਦੀ ਕਿਉਂ ਰੋਕ ਨਹੀਂ ਲਾਈ ਜਾਂਦੀ ਉੱਤੇ? ਜਦੋਂ ਇਹ ਕਿਤੇ ਮਿਲੀ ਭੁਗਤ ਨਾਲ ਕੰਮ ਚੱਲਦਾ ਗਾ, ਕੋਈ ਬਦਲ ਗਿਆ, ਕੋਈ ਆ ਗਿਆ, ਕੋਈ ਬਦਲ ਗਿਆ, ਐਂ ਚੱਲਦਾ ਗਾ। ਅੱਛਾ, ਮੈਂ ਇੱਕ ਗੱਲ ਕਹਿਣਾ, ਜਿਹੜੇ ਅਸੀਂ ਐਮਸੀ ਆਂਗੇ, ਸਾਨੂੰ ਐਮਸੀਆਂ ਨੂੰ ਵੀ ਇਸ ਚੀਜ਼ ਦੇ ਵਿੱਚ ਦਬਾਇਆ ਜਾ ਰਿਹਾ, ਸਾਡੇ ਤੇ ਵੀ ਪ੍ਰੈਸ਼ਰ ਪਾਇਆ ਜਾ ਰਿਹਾ, ਸਾਡੇ ਐਮਸੀਆਂ ਨੂੰ ਵੀ ਝੂਠੇ ਨੋਟਿਸ ਭੇਜੇ ਜਾ ਰਹੇ ਨੇਗੇ। ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਨਗਰ ਕੌਂਸਲ ਕਮੇਟੀ ਦੇ ਹਾਊਸ ਦੇ ਵਿੱਚ ਕੱਲ੍ਹ ਦੇਖਣ ਵਾਲੀ ਗੱਲ ਮਿਲੀ ਕਿ ਹਾਊਸ ਦੇ ਵਿੱਚ ਪ੍ਰਧਾਨ ਵੱਲੋਂ ਇਹ ਗੱਲ ਕਹੀ ਗਈ ਵੀ ਕਹਿੰਦੇ ਅਸੀਂ ਪੁਲਿਸ ਬੁਲਾਉਣੇ ਆ। ਕੀ ਗੱਲ, ਹਾਊਸ ਦੇ ਵਿੱਚ ਪੁਲਿਸ ਬੁਲਾਉਣਾ ਅਲਾਊਡ ਹੈ? ਜੇ ਅਸੀਂ ਸ਼ਹਿਰ ਦੇ ਮੁੱਦੇ ਚੱਕਦੇ ਹਾਂ, ਸ਼ਹਿਰ ਦੇ ਕੰਮਾਂ ਦੀ ਗੱਲ ਕਰਦੇ ਹਾਂ, ਤਾਂ ਸਾਡੇ ਦੇ ਲਈ ਇਹ ਮਤਲਬ ਸਾਡੇ ਤੇ ਪੁਲਿਸ ਪ੍ਰੈਸ਼ਰ ਪਾਇਆ। ਅਸੀਂ ਕਿਸੇ ਤੋਂ ਨਹੀਂ ਡਰਦੇ, ਅਸੀਂ ਸ਼ਹਿਰ ਵਾਲਿਆਂ ਦੇ ਨਾਲ ਆ। ਜਿੱਥੇ ਸ਼ਹਿਰ ਨਾਲ ਕੋਈ ਧੱਕਾ ਹੋਊਗਾ, ਗਲਤ ਹੋਊਗਾ, ਨਾਲ ਖੜੇ ਆ ਜੀ ਅਸੀਂ।
ਕਿਉਂਕਿ ਐਮਸੀ ਸਾਹਿਬਾਨਾਂ ਨੇ ਲਿਖ ਕੇ ਦਿੱਤਾ, ਕਿਤੇ ਨਾ ਕਿਤੇ ਪ੍ਰਸ਼ਾਸਨ ਹੁਣ ਤਾਂ ਆਪਦੀ ਜਿਹੜੀ ਦਸਤਕ ਆ ਉਹ ਮੋੜ ਕੇ ਵਗ ਗਿਆ। ਇੱਕ ਦੁਕਾਨ ਨੂੰ ਸੀਲ ਵੀ ਕਰ ਦਿੱਤਾ, ਇਹ ਦੁਕਾਨ ਵੀ ਸੀਲ ਕਰ ਦਿੱਤੀ ਗਈ, ਪਰ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਕਿਤੇ ਬੈਕਫੁੱਟ ਤੇ ਗਿਆ, ਪਰ ਆਪਣੀ ਉਹ ਤਾੜ ਦੇ ਵਿੱਚ ਆ। ਪਰ ਲੋਕਾਂ ਦਾ ਕੀ ਫੈਸਲਾ ਤੇ ਸਰਕਾਰਾਂ ਦੇ ਵੱਲੋਂ ਨੋਟਿਸ ਕਰਨ ਦੇ ਬਾਵਜੂਦ ਫੇਰ ਕਿਉਂ ਹੋਏ ਅਫਸਰ ਕਈਆਂ ਜਿਹਾ ਕਾਰਵਾਈ ਕਰਦੇ ਨੇ? ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਪਗੋਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।